2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਮਨੀਸ਼ ਸਿਸੋਦੀਆ ਜੀ, ਇੱਕ ਵੱਡਾ ਨਾਮ ਆਮ ਆਦਮੀ ਪਾਰਟੀ ਦਾ, ਪਰ ਗੱਲ ਛੋਟੀ। ਤੁਹਾਡੀ ਛੋਟੀ ਗੱਲ ਦਾ ਮੈਂ ਜਵਾਬ ਦੇਣਾ ਚਾਹੁੰਦਾ ਪੰਜਾਬ ਦੇ ਲੋਕਾਂ ਦੇ ਪ੍ਰਤੀ। ਕੀ ਸਮਝਿਆ ਪੰਜਾਬੀਆਂ ਨੂੰ ਯਾਰ ਤੁਸੀਂ, ਵੀ ਅਸੀਂ ਤੁਹਾਡੇ ਪਿਆਰ ਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਕੇ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਲੈ ਆਂਦੀ, ਤਾਂ ਇਹਦਾ ਮਤਲਬ ਪੰਜਾਬ ਤੁਹਾਡੀ ਕਠਪੁਤਲੀ ਹੈ? ਦੇਖ, ਯਾਦ ਰੱਖ, ਅੱਜ ਇੱਕ ਜ਼ਿਲ੍ਹਾ ਆ ਪੰਜਾਬ ਦੇ ਵਿੱਚ ਮਲੇਰਕੋਟਲਾ। ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਬਹੁਤਾਤ ਦੇ ਵਿੱਚ ਜਿੱਥੇ ਮੁਸਲਿਮ ਰਹਿੰਦੇ ਨੇ, ਉੱਥੇ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲਦੀ ਹੈ। ਚਾਹੇ ਹਿੰਦੂ, ਚਾਹੇ ਮੁਸਲਿਮ, ਚਾਹੇ ਸਿੱਖ ਤੇ ਚਾਹੇ ਈਸਾਈ, ਕੋਈ ਵੀ ਵਰਗ ਉੱਥੇ ਪਿਆਰ ਤੇ ਏਕਤਾ ਦੇ ਵਿੱਚ ਰਹਿੰਦਾ ਆ। ਫਿਰ ਅਸੀਂ ਗੱਲ ਕਰੀਏ ਗੁਰਦਾਸਪੁਰ ਦੀ, ਜਿਹਦੇ ਵਿੱਚ ਬਹੁਤਾਤ ਦੇ ਵਿੱਚ ਕ੍ਰਿਸਚਨ ਨੇ, ਉੱਥੇ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਪਿਆਰ ਨਾਲ ਰਹਿੰਦੇ ਆ। ਸਾਰੇ ਪੰਜਾਬ 'ਚ ਇੱਕ ਝਾਤ ਮਾਰੋ, ਯਾਦ ਕਰੋ ਜਦੋਂ ਪਹਿਲੀਆਂ ਸਪੀਚਾਂ ਪਹਿਲਿਆਂ ਦੇ ਵਿੱਚ ਕੇਜਰੀਵਾਲ ਸਾਹਿਬ ਦੀਆਂ ਆਈਆਂ ਸੀ, ਜਦੋਂ ਇਹਨਾਂ ਨੇ ਕਿਹਾ ਸੀ ਪੀਟਰ, ਕੁਲਵੰਤ, ਰਮੇਸ਼, ਰਕੇਸ਼, ਅਸਲਮ, ਇਦਾਂ ਦੀ ਇਹਨਾਂ ਨੇ ਬਾਣੀ ਯੂਜ਼ ਕੀਤੀ ਸੀ ਕਿ ਹਰ ਇੱਕ ਨੂੰ ਲੱਗੇ ਇਹ ਸਾਡੀ ਪਾਰਟੀ ਹੈ। ਅੱਜ ਤੁਸੀਂ ਪੰਜਾਬ ਨੂੰ ਤੋੜਨਾ ਚਾਹੁੰਦੇ ਹੋ? ਕਤਈ ਨਹੀਂ ਹੋ ਸਕਦਾ। 2027 ਦੇ ਵਿੱਚ ਤੁਸੀਂ ਪੰਜਾਬੀਆਂ ਨੂੰ ਲੜਾ ਕੇ ਸੱਤਾ ਹਾਸਲ ਕਰ ਜਾਓ, ਤੁਹਾਨੂੰ ਮੂੰਹ ਦੀ ਖਾਣੀ ਪਈ ਹੈ। ਜਿਹਨੇ ਜਿਹਨੇ ਵੀ ਅਸਮਾਨ ਵੱਲ ਥੁੱਕਿਆ, ਉਹਦੇ ਤੇ ਉਲਟ ਹੀ ਪਿਆ ਆ। ਤਿਆਰ ਰਹੋ 2027 ਦੇ ਖਮਿਆਜੇ ਭੁਗਤਣ ਲਈ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।